ਸਥਾਨਕ ਕਸਬਾ ਭਿੰਡੀ ਸੈਦਾਂ ਵਿਖੇ 2 ਦਿਨ ਤੋਂ ਸਾਲਾਨਾ ਜੋੜ ਮੇਲਾ ਬਾਬਾ ਬੂਟੇ ਸ਼ਾਹ ਜੀ ਦੀ ਦਰਗਾਹ ਤੇ ਨਗਰ ਦੇ ਸਹਿਯੋਗ ਨਾਲ ਤੇ ਮੇਲਾ ਕਮੇਟੀ ਦੇ ਉਪਰਾਲਾ ਸਦਕਾ ਕਰਵਾਇਆ ਗਿਆ। ਮੇਲੇ ਦੌਰਾਨ ਸੰਗਤਾਂ ਨੇ ਦਰਗਾਹ ਤੇ ਨਤਮਸਤਕ ਹੋ ਕੇ ਚੂਰਮੇ ਦੇ ਲੰਗਰ ਵਰਤਾ ਕੇ ਪੀਰ ਬਾਬਾ ਬੂਟੇ ਸ਼ਾਹ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ। ਮੇਲੇ ਦੌਰਾਨ ਗਾਇਕਾਂ ਨੇ ਆਪਣੇ ਕਲਾ ਦੇ ਜੌਹਰ ਵੀ ਦਿਖਾਏ। ਇਸ ਮੇਲੇ ਦੌਰਾਨ ਕੁਸ਼ਤੀ ਦੰਗਲ ਵੀ ਕਰਵਾਏ ਗਏ, ਜਿਸ ਵਿੱਚ ਉੱਚ ਪੱਧਰ ਦੇ ਨਾਮੀ ਪਹਿਲਵਾਨਾਂ ਨੇ ਆਪਣੇ ਆਪਣੇ ਜ਼ੋਰ ਦਿਖਾਏ। ਇਸ ਮੌਕੇ ਪਹਿਲਵਾਨ ਹਰਪਾਲ ਸਿੰਘ ਪਿੰਡੀ ਔਲਖ ਦੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਕੁਸ਼ਤੀ ਦੰਗਲ ਮੌਕੇ ਕਮੈਂਟਰੀ ਦੀ ਸੇਵਾ ਕੁਲਦੀਪ ਸਿੰਘ ਤੇੜਾ ਨੇ ਨਿਭਾਈ। ਇਸ ਮੌਕੇ ਪ੍ਰਧਾਨ ਲਖਵਿੰਦਰ ਸਿੰਘ, ਬਿੱਲਾ ਸਿੰਘ ਮੱਲ੍ਹੀ, ਬਗੀਚਾ ਸਿੰਘ ਮੱਲ੍ਹੀ, ਨਿਸ਼ਾਨ ਸਿੰਘ ਮੱਲ੍ਹੀ, ਗੋਪੀ ਸਰਾਏ, ਸਿੰਦਰ ਸਿੰਘ ਫੌਜੀ, ਮਲਕੀਤ ਸਿੰਘ, ਵੀਰ ਸਿੰਘ, ਸੂਰਤੀ ਸਿੰਘ ਆਦਿ ਹਾਜ਼ਰ ਸਨ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, ਭਿੰਡੀ ਸੈਦਾਂ, ਚੁਗਾਵਾਂ।
ਇੱਕ ਦੇ ਨਾਲ ਯੂਪੀ ਵਾਲਾ ਲੱਗਿਆ ਹੋਇਆ ਹੈ, ਦੂਜੇ ਦੇ ਨਾਲ ਕਹਿੰਦੇ ਬੱਬੇ ਹਾਰੀ ਵਾਲਾ। 20 ਮਿੰਟ ਦਾ ਸਮਾਂ ਕਹਿੰਦੇ ਕੁਸ਼ਤੀ ਦਾ ਹੈ। ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਜਾਨ ਡਾਰਲਿੰਗ ਲਵ you ਤੇ ਬਚ ਕੇ ਮਰੀ, ਇੱਥੇ ਸਾਰੀ ਹੀ ਦੁਨੀਆ ਡਰਾਮਾ ਕਰਦੀ, ਲੱਕ ਤੋੜਨਾ ਪੈਂਦਾ ਏ ਮਾੜੇ ਸਮੇਂ ਦਾ ਤਾਂ ਜਾ ਕੇ। ਫਗਵਾੜੇ ਦੇ ਨਾਲ, ਉਹ ਕਹਿੰਦੇ ਕਾਲੂ ਬਾੜੋਵਾਲ ਦੇ ਨਾਲ, ਐਨ ਕਹਿੰਦੇ ਮੁੰਡੇ ਦੀਆਂ ਗੱਲਾਂ ਇੱਕ ਨੰਬਰ ਦੇ। ਜਿੰਨੇ ਵੱਡੇ ਮੱਲ ਕਹਿੰਦੇ ਕੁਸ਼ਤੀਆਂ ਲੜੀਆਂ ਨੇ। ਇਸ ਸਮੇਂ ਕੁਹਾਲੀ ਵਾਲਾ ਪ੍ਰਵੀਨ ਵੀ ਲਾਉਂਦਾ ਹੋਇਆ ਜ਼ੋਰ ਅਖਾੜੇ ਦੇ ਵਿੱਚ। ਉਧਰ ਭੁਪਿੰਦਰ, ਭੁਪਿੰਦਰ ਤੇ ਇਧਰ ਪ੍ਰਵੀਨ ਨੇ ਬੱਲੇ ਬੱਲੇ ਕਰਾਤੀ ਹੈ। ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਬੜੀ ਨਿਮਰਤਾ ਇਸ ਮੱਲ ਦੇ ਵਿੱਚ ਵੀ। ਉਹ ਕਹਿੰਦੇ ਜਿੱਤ ਗਿਆ ਟੀਟੂ ਪਹਿਲਵਾਨ ਦਾ ਭਤੀਜਾ। ਹੋਵੇ ਉਸ ਮੱਲ ਦੇ ਛਿੰਝਾਂ ਵਿੱਚ ਹੋਣ ਚਰਚੇ, ਦਾ ਮਾਰੂ ਜੋ ਚੁਸਤ ਮਹਾਨ ਹੋਵੇ, ਦਾ ਮਾਰੂ ਜੋ ਚੁਸਤ ਮਹਾਨ ਹੋਵੇ। ਹੁਣ ਧੱਕੇ ਨਾ ਮਾਰਿਓ, ਪਿਆਰ ਦੇ ਨਾਲ ਜਾਇਓ। ਤਿੰਨ ਕੰਮ ਟੀਟੂ ਪਹਿਲਵਾਨ ਜੀ ਉਹਨਾਂ ਵੱਲੋਂ ਵੱਡੇ ਮਾਣ ਪੁੱਜੇ ਹੋਏ ਹੈ। ਨਰਿੰਦਰ ਪਹਿਲਵਾਨ ਜੀ ਉਹਨਾਂ ਵੱਲੋਂ ਵੱਡੇ ਮਾਣ ਪੰਜਾਬੀ ਬੋਲਾਂ ਦੇ ਲਈ ਪੁੱਜੇ ਹੋਏ ਹੈ। ਅਮਰੀਕਾ ਵਾਲਾ ਲਾਈਵ ਜੁੜਿਆ ਹੋਇਆ ਹੈ ਮੇਰਾ ਵੀਰ, ਤਾੜੀ ਮਾਰ ਦਿਓ ਮੇਰੇ ਵੀਰੋ। ਇਧਰ ਕੁਹਾਲੀ ਵਾਲਾ ਬੱਲੇ ਬੱਲੇ ਕਰਾਵੇਗਾ ਜਾਂ ਯੂਪੀ ਵਾਲਾ।
ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਬੂਟੇ ਸ਼ਾਹ ਜੀ ਦਾ ਜੈ ਮਸਤਾਂ ਦੀ, ਜੈ ਪੀਰਾਂ ਦੀ। ਮੈਂ ਲਖਵਿੰਦਰ ਸਿੰਘ, ਪਿੰਡ ਭਿੰਡੀ ਸੈਦਾਂ ਤੋਂ ਆਮ ਪਾਰਟੀ ਪ੍ਰਧਾਨ, ਜੋ ਕਿ ਸਾਡੇ ਹਰ ਸਾਲ 10 ਸਾਉਣ ਅਤੇ 11 ਸਾਉਣ ਨੂੰ ਮੇਲਾ ਹੁੰਦਾ ਹੈ। 10 ਸਾਉਣ ਨੂੰ ਗਾਇਕ ਜੋੜੀ ਲਾਭ ਰਾਜਸਥਾਨੀਆਂ ਅਤੇ ਦੂਜੇ ਦਿਨ 11 ਸਾਉਣ ਨੂੰ ਨਾਮੀ ਪਹਿਲਵਾਨ ਪ੍ਰਵੀਨ ਕੁਹਾਲੀ, ਭੁਪਿੰਦਰ ਅਜਨਾਲਾ, ਹੋਰ ਨਾਮੀ ਪਹਿਲਵਾਨ ਸੱਦੇ ਸੀ, ਉਹਨਾਂ ਦੀਆਂ ਕੁਸ਼ਤੀਆਂ ਹੋਈਆਂ। ਜੈ ਮਸਤਾਂ ਦੀ, ਜੈ ਪੀਰਾਂ ਦੀ।
ਪ੍ਰਵੀਨ ਵਾਲੀ, ਇੰਦਰ ਗੋਲੀਆਂ ਵਾਲਾ, ਸਾਰੇ ਭਲਵਾਨਾਂ।
ਠੀਕ ਹੈ।
ਤੇ 11 ਸਾਲਾਂ ਨੂੰ ਬਹੁਤ ਚੜ੍ਹ ਵੱਧ ਕੇ ਹੋਇਆ ਹੈ। ਦਸਵੇਂ ਦਿਨ ਜੀ ਬਹੁਤ ਤਕੜਾ ਮੇਲਾ ਹੋਇਆ। ਕਲੱਬ ਰਾਜਸਥਾਨੀਆਂ ਉਹਨਾਂ ਖਾੜਾ ਸੀ 10 ਸਾਉਣ ਨੂੰ, 26 ਤਰੀਕ ਨੂੰ ਤੇ 27 ਤਰੀਕ ਨੂੰ ਜੰਗਲ ਖਾੜਾ ਸੀ। ਮਹਿੰਦਰ ਬੋਲੀਆਂ ਤੇ ਭਿੰਡੀਆਂ, ਪ੍ਰਵੀਨ ਵਾਲੀ ਹੋਰ ਭਿੰਡੀਆਂ ਤੇ ਖਾੜੇ ਇਹ ਜੀ ਉਹਨਾਂ ਬਹੁਤ ਵਧੀਆ ਕੁਸ਼ਤੀਆਂ ਕੀਤੀਆਂ ਨੇ ਘਰਾਣਿਆਂ ਨੇ। ਇਹ ਸੰਗਤ ਨੇ ਸਾਨੂੰ ਚੜ੍ਹ ਵੱਧ ਕੇ ਗਾਈ ਦਿੱਤੀ ਹੈ। ਉਹਨਾਂ ਨੂੰ ਬਾਬਾ ਬੁੱਢੇ ਸ਼ਾਹ ਖੁਸ਼ੀਆਂ ਦੇਵੇ, ਆਉਣ ਵਾਲੇ ਸਮੇਂ 'ਚ ਸਾਨੂੰ ਫੇਰ ਚੜ੍ਹ ਵੱਧ ਕੇ ਗਾਈਆਂ ਦੇਣ। ਇਸ ਤੋਂ ਤਕੜੀ ਕੁਸ਼ਤੀ ਦੰਗਲ ਬਾਬਾ ਬੁੱਢਾ ਸ਼ਾਹ ਆਪੇ ਹੀ ਆਉਣ ਵਾਲੇ ਸਮੇਂ 'ਚ ਫੇਰ ਬਣਾਏਗਾ ਜੀ। ਸੰਗਤ ਦੇ ਧੰਨਵਾਦ ਹੈ, ਸੰਗਤ ਦੇ ਬਹੁਤ ਇਹਨਾਂ ਕੁਸ਼ਤੀਆਂ ਦੇ ਨਾਲ ਮੇਲਾ ਹੋਇਆ। ਜੈ ਮਾਤਾ ਦੀ, ਜੈ ਪੀਰਾਂ ਦੀ, ਧੰਨ ਧੰਨ ਬਾਬਾ ਬੁੱਢੇ ਸ਼ਾਹ ਦੀ।